ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ ਪੰਜਾਬੀ ਕਰਾਮਾਤੀ ਟੋਟਕੇ ਦੇ ਉੱਪਰ। ਦੋਸਤੋ, ਅੱਜ ਦੀ ਵੀਡੀਓ 'ਚ ਅਸੀਂ ਤੁਹਾਨੂੰ ਦੱਸਾਂਗੇ ਕਿ ਉਹ ਕਿਹੜੇ ਕੰਮ ਹਨ ਜਿਹੜੇ ਸਾਨੂੰ ਰਾਤ ਨੂੰ ਸੌਣ ਸਮੇਂ ਨਹੀਂ ਕਰਨੇ ਚਾਹੀਦੇ, ਤਾਂ ਕਿਹੜੀ-ਕਿਹੜੀ ਪਰੇਸ਼ਾਨੀ ਦਾ ਤੁਹਾਨੂੰ ਸਾਹਮਣਾ ਕਰਨਾ ਪੈ ਜਾਵੇਗਾ। ਨਾਲ ਹੀ ਤੁਹਾਨੂੰ ਅਸੀਂ ਦੱਸਾਂਗੇ ਕਿ ਤੁਹਾਨੂੰ ਬਿਸਤਰੇ ਦੇ ਕਿਹੜੇ ਪਾਸੇ ਸੌਣਾ ਚਾਹੀਦਾ ਹੈ, ਜਿਸ ਨਾਲ ਜੇਕਰ ਤੁਹਾਡੇ ਉੱਪਰ ਕੋਈ ਵੀ ਨਕਾਰਾਤਮਕ ਪ੍ਰਭਾਵ ਹੈ ਤਾਂ ਉਹ ਦੂਰ ਹੋ ਜਾਵੇਗਾ। ਪੂਰੀ ਜਾਣਕਾਰੀ ਲਈ ਸਾਡੀ ਵੀਡੀਓ ਪੂਰੀ ਧਿਆਨ ਨਾਲ ਸੁਣਿਓ ਜੀ। ਕਮੈਂਟ ਬਾਕਸ ਵਿੱਚ ਹਰ ਹਰ ਮਹਾਦੇਵ ਲਿਖਣਾ ਕਦੇ ਨਾ ਭੁੱਲਣਾ। ਸ਼੍ਰੀ ਕ੍ਰਿਸ਼ਨ ਜੀ ਕਹਿੰਦੇ ਹਨ ਕਿ ਸਵੇਰੇ ਜਲਦੀ ਉੱਠਣਾ ਬਹੁਤ ਹੀ ਲਾਭਦਾਇਕ ਸਿੱਧ ਹੁੰਦਾ ਹੈ। ਉਹ ਐਸ਼ ਦੀ ਜ਼ਿੰਦਗੀ ਤੇ ਪੈਸੇ ਦੀ ਪ੍ਰਾਪਤੀ ਹੁੰਦੀ ਹੈ। ਸਵੇਰੇ ਸਵੇਰੇ ਜਲਦੀ ਉੱਠਣ ਵਾਲੇ ਵਿਅਕਤੀ ਦੇ ਹੱਥ ਕਦੇ ਵੀ ਨਿਰਾਸ਼ਾ ਨਹੀਂ ਲੱਗਦੀ, ਉਹਨਾਂ ਉੱਪਰ ਪਰਮਾਤਮਾ ਦੀ ਕਿਰਪਾ ਸਦਾ ਬਣੀ ਰਹਿੰਦੀ ਹੈ। ਇਸਤਰੀ ਦਾ ਸਵੇਰੇ ਜਲਦੀ ਉੱਠਣ ਤੋਂ ਲੈ ਕੇ ਰਾਤ ਸੌਣ ਤੱਕ ਦੇ ਸਮੇਂ ਦਾ ਬਹੁਤ ਹੀ ਧਿਆਨ ਹੁੰਦਾ ਹੈ। ਜੋਤਿਸ਼ ਸ਼ਾਸਤਰਾਂ ਵਿੱਚ ਦੱਸਿਆ ਗਿਆ ਹੈ, ਜਿਸ ਨੂੰ ਅੱਜ ਦਾ ਗਿਆਨ ਵੀ ਲਾਭਕਾਰੀ ਮੰਨਿਆ ਹੈ। ਜੋ ਸਾਡੇ ਰਿਸ਼ੀਆਂ ਮੁਨੀਆਂ ਨੇ ਹਜ਼ਾਰਾਂ ਸਾਲ ਪਹਿਲਾਂ ਹੀ ਦੱਸ ਦਿੱਤਾ ਸੀ, ਉਹੀ ਵਿਗਿਆਨ ਸਾਨੂੰ ਹੁਣ ਦੱਸ ਰਿਹਾ ਹੈ। ਪਰ ਫਿਰ ਵੀ ਕਈ ਲੋਕ ਆਪਣੇ ਪ੍ਰਾਚੀਨ ਗੱਲ ਵੱਲ ਧਿਆਨ ਹੀ ਨਹੀਂ ਦਿੰਦੇ ਤੇ ਇਹਨਾਂ ਵੱਲੋਂ ਮਿਲਣ ਵਾਲੇ ਫਲਾਂ ਤੋਂ ਵਾਂਝੇ ਹੀ ਰਹਿ ਜਾਂਦੇ ਹਨ। ਵਾਸਤੂ ਸ਼ਾਸਤਰਾਂ ਦੇ ਅਨੁਸਾਰ ਸਾਨੂੰ ਸੌਣ ਦੇ ਸਮੇਂ ਕੁਝ ਅਜਿਹੀਆਂ ਚੀਜ਼ਾਂ ਨਹੀਂ ਰੱਖਣੀਆਂ ਚਾਹੀਦੀਆਂ ਆਪਣੇ ਕੋਲ, ਜਿਨ੍ਹਾਂ ਵਿੱਚੋਂ ਨਿਕਲਣ ਵਾਲੀਆਂ ਨਕਾਰਾਤਮਕ ਊਰਜਾ ਦਾ ਪ੍ਰਭਾਵ ਸਾਡੇ ਜੀਵਨ ਤੇ ਪੈ ਜਾਵੇ। ਵਾਸਤੂ ਸ਼ਾਸਤਰ 'ਚ ਦੱਸਿਆ ਗਿਆ ਹੈ ਕਿ ਇਹ ਚੀਜ਼ ਜੇਕਰ ਕੋਈ ਆਪਣੇ ਕੋਲ ਰੱਖਦਾ ਹੈ ਤਾਂ ਉਸਦੇ ਜੀਵਨ ਵਿੱਚ ਮਾੜਾ ਸਮਾਂ ਆ ਜਾਂਦਾ ਹੈ। ਉਹਨਾਂ ਦੇ ਪਰਿਵਾਰ ਵਿੱਚ ਆਰਥਿਕ ਪਰੇਸ਼ਾਨੀਆਂ ਸ਼ੁਰੂ ਹੋ ਜਾਂਦੀਆਂ ਹਨ, ਪਰਿਵਾਰ ਵਿੱਚ ਕਲੇਸ਼ ਵੱਧਦਾ ਹੈ, ਧਨ ਦੀ ਬਰਬਾਦੀ ਹੁੰਦੀ ਹੈ ਤੇ ਵਿਦਿਆਰਥੀਆਂ ਦਾ ਭਵਿੱਖ ਵੀ ਖਰਾਬ ਹੋਣ ਦਾ ਡਰ ਹੋ ਜਾਂਦਾ ਹੈ। ਇਸ ਲਈ ਤੁਸੀਂ ਵੀ ਸੌਂਦੇ ਸਮੇਂ ਆਪਣੇ ਕੋਲ ਇਹ ਚੀਜ਼ਾਂ ਨਾ ਰੱਖੋ। ਬਹੁਤ ਸਾਰੇ ਲੋਕ ਜਾਣੇ ਅਣਜਾਣੇ ਵਿੱਚ ਇਹਨਾਂ ਚੀਜ਼ਾਂ ਨੂੰ ਆਪਣੇ ਕੋਲ ਰੱਖ ਕੇ ਹੀ ਸੌਂਦੇ ਨੇ। ਸ਼ਾਇਦ ਇਹਨਾਂ ਲੋਕਾਂ ਕੋਲ ਇਸ ਪ੍ਰਤੀ ਜਾਣਕਾਰੀ ਹੀ ਨਹੀਂ ਹੁੰਦੀ ਤੇ ਜਾਂ ਘਰ ਵਿੱਚ ਜਗ੍ਹਾ ਘੱਟ ਹੋਣ ਕਾਰਨ ਇਹ ਲੋਕ ਇਦਾਂ ਦੇ ਕੰਮ ਕਰਦੇ ਹਨ ਕਿ ਆਪਣੇ ਸਿਰਹਾਣੇ ਰੱਖ ਕੇ ਸੌਂ ਜਾਂਦੇ ਹਨ, ਜਿਸ ਕਰਕੇ ਉਹਨਾਂ ਨੂੰ ਕਈ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈਂਦਾ ਹੈ। ਤਾਂ ਚਲੋ ਜਾਣਦੇ ਹਾਂ ਵਾਸਤੂ ਸ਼ਾਸਤਰਾਂ ਅਨੁਸਾਰ ਕਿਹੜੀਆਂ ਚੀਜ਼ਾਂ ਸਾਨੂੰ ਆਪਣੇ ਕੋਲ ਨਹੀਂ ਰੱਖਣੀਆਂ ਚਾਹੀਦੀਆਂ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜਿਸਨੇ ਸਾਡਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਕਿਰਪਾ ਕਰਕੇ ਉਹ ਸਾਡਾ ਚੈਨਲ ਸਬਸਕ੍ਰਾਈਬ ਕਰ ਲਓ। ਪਹਿਲੀ ਗੱਲ ਇਹ ਹੈ ਕਿ ਸਾਨੂੰ ਸੌਂਦੇ ਸਮੇਂ ਆਪਣੇ ਪੈਰ ਦੱਖਣ ਤੇ ਪੱਛਮ ਦਿਸ਼ਾ ਵੱਲ ਨਹੀਂ ਰੱਖਣੇ ਚਾਹੀਦੇ। ਸਾਨੂੰ ਹਮੇਸ਼ਾ ਪੂਰਬ ਜਾਂ ਉੱਤਰ ਦਿਸ਼ਾ ਵੱਲ ਪੈਰ ਰੱਖ ਕੇ ਸੌਣਾ ਚਾਹੀਦਾ ਹੈ। ਇਸ ਤਰ੍ਹਾਂ ਸੌਣ ਨਾਲ ਮਨੁੱਖ ਦੇ ਸਰੀਰ ਵਿੱਚ ਸਕਾਰਾਤਮਕ ਊਰਜਾ ਆਉਂਦੀ ਹੈ ਤੇ ਉਹ ਜੀਵਨ ਵਿੱਚ ਹਮੇਸ਼ਾ ਉੱਨਤੀ ਕਰਦਾ ਹੈ। ਦੂਸਰੀ ਗੱਲ, ਕਈ ਲੋਕ ਆਪਣੇ ਕੋਲ ਰਾਤ ਪਾਣੀ ਰੱਖ ਕੇ ਸੌਂਦੇ ਹਨ।
ਵਾਸਤੂ ਸ਼ਾਸਤਰਾਂ ਵਿੱਚ ਇਸ ਨੂੰ ਅਸ਼ੁਭ ਕਾਰਕ ਮੰਨਿਆ ਗਿਆ ਹੈ। ਸੌਂਦੇ ਸਮੇਂ ਆਪਣੇ ਕੋਲ ਪਾਣੀ ਰੱਖਣ ਨਾਲ ਵਿਅਕਤੀ ਦਾ ਚੰਦਰਮਾ ਪ੍ਰਭਾਵਿਤ ਹੁੰਦਾ ਹੈ। ਇਸ ਦਾ ਅਸਰ ਉਸ ਦੀ ਮਾਨਸਿਕਤਾ ਤੇ ਪੈਂਦਾ ਹੈ। ਇਸ ਕਰਕੇ ਵਿਅਕਤੀ ਨੂੰ ਆਪਣੇ ਸਿਰਹਾਣੇ ਕਦੇ ਵੀ ਪਾਣੀ ਰੱਖ ਕੇ ਨਹੀਂ ਸੌਣਾ ਚਾਹੀਦਾ। ਤੀਸਰੀ ਗੱਲ, ਸੌਂਦੇ ਸਮੇਂ ਧਿਆਨ ਰੱਖੋ ਕਿ ਆਪਣੇ ਕੋਲ ਜਾਂ ਰੁੱਖ ਦੇ ਥੱਲੇ ਆਪਣੀ ਜੁੱਤੀ ਜਾਂ ਚੱਪਲ ਕਦੇ ਵੀ ਨਹੀਂ ਰੱਖਣੀ ਚਾਹੀਦੀ। ਇਹ ਦੁਰਭਾਗਿਆ ਨੂੰ ਸੱਦਾ ਦਿੰਦੀ ਹੈ। ਚੱਪਲ ਤੇ ਜੁੱਤੀ ਪੈਰਾਂ 'ਚ ਪਾਉਣ ਵਾਲਾ ਸਾਧਨ ਹੈ। ਸਾਡੇ ਸਰੀਰ ਦੀ ਨਕਾਰਾਤਮਕ ਊਰਜਾ ਸਾਡੇ ਪੈਰਾਂ ਵਿੱਚ ਜਾਂਦੀ ਹੈ। ਜੇਕਰ ਤੁਸੀਂ ਇਹ ਜੁੱਤੀ ਜਾਂ ਚੱਪਲ ਆਪਣੇ ਕੋਲ ਰੱਖ ਕੇ ਸੌਂਦੇ ਹੋ ਤਾਂ ਉਹ ਨਕਾਰਾਤਮਕ ਊਰਜਾ ਤੁਹਾਡੇ ਅੰਦਰ ਆ ਜਾਵੇਗੀ। ਚੌਥੀ ਗੱਲ, ਵਾਸਤੂ ਸ਼ਾਸਤਰਾਂ ਦੇ ਅਨੁਸਾਰ ਜਿਸ ਅੰਦਰ ਤੁਸੀਂ ਸੌਂਦੇ ਹੋ ਤਾਂ ਉਸ ਕਮਰੇ 'ਚ ਸ਼ੀਸ਼ਾ ਨਹੀਂ ਹੋਣਾ ਚਾਹੀਦਾ। ਸੌਂਦੇ ਸਮੇਂ ਆਪਣੇ ਆਪ ਨੂੰ ਕਦੇ ਵੀ ਸ਼ੀਸ਼ੇ ਵਿੱਚ ਨਹੀਂ ਦੇਖਣਾ ਚਾਹੀਦਾ ਤੇ ਉੱਠਣ ਤੋਂ ਬਾਅਦ ਵੀ ਸ਼ੀਸ਼ਾ ਨਹੀਂ ਦੇਖਣਾ ਚਾਹੀਦਾ। ਇਸ ਨਾਲ ਇੱਕ ਡਰ ਪੈਦਾ ਹੋ ਜਾਂਦਾ ਹੈ ਤੇ ਨਾਲ ਹੀ ਬੁਰੇ ਸੁਪਨੇ ਵੀ ਆਉਂਦੇ ਹਨ ਤੇ ਨਾਲ ਹੀ ਨਕਾਰਾਤਮਕਤਾ ਦਾ ਕਾਰਨ ਜੀਵਨ ਵਿਅਸਤ ਵੀ ਹੋ ਜਾਂਦਾ ਹੈ। ਪੰਜਵੀਂ ਗੱਲ, ਰਾਤ ਨੂੰ ਸੌਂਦੇ ਸਮੇਂ ਕਦੇ ਵੀ ਆਪਣੇ ਕੋਲ ਸੁਗੰਧਿਤ ਤੇਲ ਕਦੇ ਨਾ ਰੱਖੋ। ਤੇਲ ਨਕਾਰਾਤਮਕ ਸ਼ਕਤੀ ਨੂੰ ਆਕਰਸ਼ਿਤ ਕਰਦਾ ਹੈ। ਜੇਕਰ ਤੁਸੀਂ ਆਪਣੇ ਕੋਲ ਤੇਲ ਰੱਖ ਕੇ ਸੌਂਦੇ ਹੋ ਤਾਂ ਨਕਾਰਾਤਮਕ ਊਰਜਾ ਤੁਹਾਡੇ ਅੰਦਰ ਵਾਸ ਕਰ ਜਾਵੇਗੀ। ਛੇਵੀਂ ਗੱਲ, ਵਾਸਤੂ ਸ਼ਾਸਤਰਾਂ ਦੇ ਅਨੁਸਾਰ ਆਪਣੇ ਕੋਲ ਜਾਂ ਆਸ-ਪਾਸ ਕਿਤਾਬਾਂ ਰੱਖ ਕੇ ਨਹੀਂ ਸੌਣਾ ਚਾਹੀਦਾ। ਖਾਸ ਤੌਰ ਤੇ ਵਿਦਿਆਰਥੀ ਨੂੰ ਇਸ ਗੱਲ ਦਾ ਧਿਆਨ ਰੱਖਣਾ ਚਾਹੀਦਾ ਹੈ ਕਿ ਕਿਤਾਬਾਂ 'ਚ ਮਾਂ ਸਰਸਵਤੀ ਦਾ ਵਾਸ ਹੁੰਦਾ ਹੈ। ਉਹਨਾਂ ਨੂੰ ਸਿਰਹਾਣੇ ਤੇ ਰੱਖ ਕੇ ਸੌਣ ਨਾਲ ਉਹਨਾਂ ਦਾ ਅਪਮਾਨ ਹੁੰਦਾ ਹੈ, ਜਿਸ ਨਾਲ ਮਾਂ ਸਰਸਵਤੀ ਦੀ ਕਿਰਪਾ ਤੁਹਾਨੂੰ ਪ੍ਰਾਪਤ ਨਹੀਂ ਹੁੰਦੀ। ਕਿਤਾਬਾਂ ਨੂੰ ਪੜ੍ਹਨ ਤੋਂ ਬਾਅਦ ਉਹਨਾਂ ਨੂੰ ਉਚਿਤ ਸਥਾਨ ਤੇ ਹੀ ਰੱਖ ਕੇ ਸੌਵੋ। ਸੱਤਵੀਂ ਗੱਲ ਹੈ ਕਿ ਮਨੁੱਖ ਕਦੇ ਵੀ ਧਨ ਨਾਲ ਸੰਬੰਧਿਤ ਕੋਈ ਵੀ ਚੀਜ਼ ਆਪਣੇ ਆਸੇ-ਪਾਸੇ ਰੱਖ ਕੇ ਕਦੇ ਵੀ ਨਾ ਸੌਵੇ। ਇਸ ਨਾਲ ਧਨ ਦੀ ਹਾਨੀ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਪੈਸੇ ਨੂੰ ਉਚਿਤ ਥਾਂ ਤੇ ਹੀ ਰੱਖ ਕੇ ਸੌਣਾ ਚਾਹੀਦਾ ਹੈ। ਧਨ ਦਾ ਹਮੇਸ਼ਾ ਮਾਣ ਰੱਖੋ, ਅਪਮਾਨ ਨਾ ਕਰੋ, ਉਸ ਵਿੱਚ ਉੱਨਤੀ ਹੁੰਦੀ ਹੈ। ਅੱਠਵੀਂ ਗੱਲ ਹੈ ਕਿ ਕਦੇ ਵੀ ਆਪਣੇ ਬੈੱਡਰੂਮ ਦੇ ਵਿੱਚ ਝਾੜੂ ਨੂੰ ਖੜ੍ਹਾ ਕਰਕੇ ਨਾ ਰੱਖੋ। ਇਸ ਨਾਲ ਧਨ ਦੀ ਹਾਨੀ ਵੀ ਹੁੰਦੀ ਹੈ ਤੇ ਘਰ ਵਿੱਚ ਤਣਾਅ ਦੀ ਸਥਿਤੀ ਵੀ ਪੈਦਾ ਹੋ ਜਾਂਦੀ ਹੈ। ਨੌਵੀਂ ਗੱਲ ਹੈ ਕਿ ਰਾਤ ਨੂੰ ਸੌਂਦੇ ਸਮੇਂ ਆਪਣੇ ਬੈੱਡਰੂਮ 'ਚ ਕਦੇ ਵੀ ਨਸ਼ੇ ਨਾਲ ਸੰਬੰਧਿਤ ਵਸਤੂ ਨਹੀਂ ਰੱਖਣੀ ਚਾਹੀਦੀ ਤੇ ਨਾ ਹੀ ਆਪਣੇ ਕਮਰੇ ਵਿੱਚ ਅਸ਼ਲੀਲ ਤਸਵੀਰ ਰੱਖਣੀ ਚਾਹੀਦੀ ਹੈ। ਇਸ ਤਰ੍ਹਾਂ ਕਰਨ ਨਾਲ ਆਸ-ਪਾਸ ਦਾ ਵਾਤਾਵਰਨ ਅਪਵਿੱਤਰ ਹੋ ਜਾਂਦਾ ਹੈ ਤੇ ਨਾਲ ਹੀ ਨਕਾਰਾਤਮਕਤਾ ਫੈਲਦੀ ਹੈ। ਜਿਸ ਜਗ੍ਹਾ ਤੇ ਤੁਸੀਂ ਸੌਂਦੇ ਹੋ ਉਸ ਕਮਰੇ 'ਚ ਕਦੇ ਵੀ ਹਿੰਸਕ ਜਾਨਵਰ ਜਾਂ ਲੜਾਈ ਝਗੜੇ ਵਾਲੀ ਫੋਟੋ ਵੀ ਕਦੇ ਨਹੀਂ ਲਾਉਣੀ ਚਾਹੀਦੀ। ਇਸ ਨਾਲ ਨਕਾਰਾਤਮਕ ਪ੍ਰਭਾਵ ਤੁਹਾਡੇ ਤੇ ਪੈਂਦਾ ਹੈ। ਇਸ ਦਾ ਪ੍ਰਭਾਵ ਤੁਹਾਡੇ ਤੇ ਪੈਣ ਨਾਲ ਕਈ ਪਰੇਸ਼ਾਨੀਆਂ ਦਾ ਤੁਹਾਨੂੰ ਸਾਹਮਣਾ ਕਰਨਾ ਪੈ ਸਕਦਾ ਹੈ।
ਦਸਵੀਂ ਗੱਲ ਹੈ ਕਿ ਸੌਂਦੇ ਸਮੇਂ ਕਦੇ ਵੀ ਆਪਣੇ ਸਿਰਹਾਣੇ ਚਾਬੀ ਜਾਂ ਕੋਈ ਵੀ ਲੋਹੇ ਦੀ ਚੀਜ਼ ਨਹੀਂ ਰੱਖਣੀ ਚਾਹੀਦੀ। ਇਸ ਤਰ੍ਹਾਂ ਕਰਨ ਨਾਲ ਤੁਹਾਡੇ ਲਈ ਦੁਸ਼ਮਣਾਂ ਦੀ ਗਿਣਤੀ ਵੱਧ ਜਾਂਦੀ ਹੈ। ਇਹ ਸਨ ਉਹ ਚੀਜ਼ਾਂ ਜੋ ਸੌਂਦੇ ਸਮੇਂ ਕੋਲ ਨਹੀਂ ਰੱਖਣੀਆਂ ਚਾਹੀਦੀਆਂ। ਕੁਝ ਕੰਮ ਵੀ ਇਸ ਤਰ੍ਹਾਂ ਦੇ ਹੀ ਹਨ ਜੋ ਸਾਨੂੰ ਰਾਤ ਦੇ ਸਮੇਂ ਨਹੀਂ ਕਰਨੇ ਚਾਹੀਦੇ, ਜਿਸ ਨਾਲ ਸਾਡੇ ਘਰ ਵਿੱਚ ਨਕਾਰਾਤਮਕ ਸ਼ਕਤੀਆਂ ਵੱਧ ਜਾਂਦੀਆਂ ਹਨ। ਰਾਤ ਦੇ ਸਮੇਂ ਕਦੇ ਵੀ ਸਾਨੂੰ ਨਹੁੰ ਨਹੀਂ ਕੱਟਣੇ ਚਾਹੀਦੇ। ਇਸ ਨਾਲ ਘਰ ਵਿੱਚ ਦਲਿੱਦਰਤਾ ਆਉਂਦੀ ਹੈ। ਕਿਹਾ ਜਾਂਦਾ ਹੈ ਕਿ ਜਿਹੜੇ ਲੋਕ ਰਾਤ ਦੇ ਸਮੇਂ ਨਹੁੰ ਕੱਟਦੇ ਹਨ, ਉਹਨਾਂ ਨਾਲ ਮਾਂ ਲਕਸ਼ਮੀ ਰੁੱਸ ਜਾਂਦੀ ਹੈ ਤੇ ਕਈ ਲੋਕ ਰਾਤ ਨੂੰ ਵਾਲ ਖੋਲ੍ਹ ਕੇ ਸੌਂਦੇ ਹਨ। ਮਾਨਵਤਾ ਹੈ ਕਿ ਰਾਤ ਨੂੰ ਵਾਲ ਖੋਲ੍ਹ ਕੇ ਸੌਣ ਨਾਲ ਘਰ ਵਿੱਚ ਖੁਸ਼ਹਾਲੀ ਹੀ ਖਤਮ ਹੋ ਜਾਂਦੀ ਹੈ ਤੇ ਪਤੀ ਦੀ ਉਮਰ ਵੀ ਘਟਦੀ ਹੈ। ਬਹੁਤ ਸਾਰੇ ਲੋਕਾਂ ਦਾ ਸ਼ੌਂਕ ਹੁੰਦਾ ਹੈ ਪਾਰਟੀ ਜੇਕਰ ਰਾਤ ਵੇਲੇ ਦੀ ਹੈ ਤਾਂ ਪਰਫਿਊਮ ਲਗਾ ਕੇ ਨਹੀਂ ਜਾਣਾ ਚਾਹੀਦਾ। ਮੰਨਿਆ ਜਾਂਦਾ ਹੈ ਕਿ ਇਸ ਤਰ੍ਹਾਂ ਕਰਨ ਨਾਲ ਚੰਗੀਆਂ ਤੇ ਮਾੜੀਆਂ ਸ਼ਕਤੀਆਂ ਆਕਰਸ਼ਿਤ ਹੋ ਜਾਂਦੀਆਂ ਹਨ। ਜੇਕਰ ਤੁਸੀਂ ਵੀ ਇਤਰ ਜਾਂ ਪਰਫਿਊਮ ਦਾ ਇਸਤੇਮਾਲ ਕੀਤਾ ਹੈ ਤਾਂ ਰਾਤ ਨੂੰ ਸੌਣ ਤੋਂ ਪਹਿਲਾਂ ਕੱਪੜੇ ਚੇਂਜ ਕਰ ਲਓ। ਰਾਤ ਨੂੰ ਲੋਕ ਸੌਂਦੇ ਸਮੇਂ ਘਰ ਵਿੱਚ ਖੁਸ਼ਬੂਦਾਰ ਸਪਰੇਅ ਕਰਦੇ ਹਨ। ਵਾਸਤੂ ਸ਼ਾਸਤਰਾਂ ਅਨੁਸਾਰ ਇੱਦਾਂ ਨਹੀਂ ਕਰਨਾ ਚਾਹੀਦਾ। ਇਸ ਤਰ੍ਹਾਂ ਕਰਨ ਨਾਲ ਘਰ ਵਿੱਚ ਨਕਾਰਾਤਮਕਤਾ ਆਉਂਦੀ ਹੈ। ਰਾਤ ਦੇ ਸਮੇਂ ਕਦੇ ਵੀ ਰਸੋਈ ਦੇ ਵਿੱਚ ਜੂਠੇ ਭਾਂਡੇ ਨਹੀਂ ਰੱਖਣੇ ਚਾਹੀਦੇ। ਮੰਨਿਆ ਜਾਂਦਾ ਹੈ ਕਿ ਜਿਹੜੇ ਲੋਕ ਰਾਤ ਦੇ ਸਮੇਂ ਭਾਂਡੇ ਨਹੀਂ ਮਾਂਜਦੇ ਜਾਂ ਰਸੋਈ ਦੀ ਸਫਾਈ ਨਹੀਂ ਕਰਦੇ, ਉਹਨਾਂ ਦੇ ਘਰ 'ਚ ਕਦੇ ਵੀ ਲਕਸ਼ਮੀ ਦਾ ਵਾਸ ਨਹੀਂ ਹੁੰਦਾ। ਮਾਨਵਤਾ ਹੈ ਕਿ ਸ਼ਾਮ ਨੂੰ ਸੂਰਜ ਢਲਣ ਤੋਂ ਬਾਅਦ ਕਦੇ ਵੀ ਝਾੜੂ ਨਹੀਂ ਲਗਾਉਣਾ ਚਾਹੀਦਾ। ਘਰ ਵਿੱਚੋਂ ਬਰਕਤ ਹੀ ਖਤਮ ਹੋ ਜਾਂਦੀ ਹੈ। ਰਾਤ ਨੂੰ ਸੌਣ ਲਈ ਬਿਸਤਰ ਹਮੇਸ਼ਾ ਸਾਫ਼ ਸੁਥਰਾ ਤੇ ਮੁਲਾਇਮ ਰੱਖੋ। ਨੀਂਦ ਸਹੀ ਤਰੀਕੇ ਨਾਲ ਆ ਸਕੇ। ਸਿਰਹਾਣਾ ਤੇ ਚਾਦਰ ਮੁਲਾਇਮ ਅਤੇ ਆਕਰਸ਼ਿਤ ਹੋਣੀ ਚਾਹੀਦੀ ਹੈ, ਪਰ ਜ਼ਿਆਦਾ ਗਾੜ੍ਹਾ ਰੰਗ ਵੀ ਇਸਤੇਮਾਲ ਨਹੀਂ ਕਰਨਾ ਚਾਹੀਦਾ। ਸੌਣ ਤੋਂ ਪਹਿਲਾਂ ਬਿਸਤਰਾ ਚੰਗੀ ਤਰ੍ਹਾਂ ਸਾਫ਼ ਕਰ ਲਓ। ਰਾਤ ਨੂੰ ਸੌਣ ਤੋਂ ਪਹਿਲਾਂ ਕਪੂਰ ਜਲਾਉਣਾ ਚਾਹੀਦਾ ਹੈ। ਇਸ ਤਰ੍ਹਾਂ ਕਰਨ ਨਾਲ ਰਾਤ ਨੂੰ ਨੀਂਦ ਚੰਗੀ ਆਉਂਦੀ ਹੈ ਤੇ ਸਾਰੇ ਤਰ੍ਹਾਂ ਦੇ ਤਣਾਅ ਵੀ ਦੂਰ ਹੋ ਜਾਂਦੇ ਹਨ। ਰਾਤ ਨੂੰ ਹਮੇਸ਼ਾ ਪੈਰ ਧੋਣ ਤੋਂ ਬਿਨਾਂ ਕਦੇ ਨਾ ਸੌਵੋ। ਸੌਣ ਤੋਂ ਪਹਿਲਾਂ ਦੋ ਘੰਟੇ ਪਹਿਲਾਂ ਰੋਟੀ ਖਾ ਲੈਣੀ ਚਾਹੀਦੀ ਹੈ। ਰਾਤ ਦਾ ਖਾਣਾ ਤੁਹਾਨੂੰ ਹਮੇਸ਼ਾ ਹਲਕਾ ਹੀ ਖਾਣਾ ਚਾਹੀਦਾ ਹੈ। ਦੋਸਤੋ, ਜੇਕਰ ਇਹ ਵੀਡੀਓ ਤੁਹਾਨੂੰ ਵਧੀਆ ਲੱਗੇ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ। ਜੇਕਰ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲੈਣਾ ਜੀ। ਧੰਨਵਾਦ।